ਇੱਕ ਭਾਈ ਰਾਜਾ ਸੀਗਾ, ਉਹ 100 ਅੰਨ੍ਹੇ ਨੂੰ ਦੁੱਧ ਪਿਆਉਂਦਾ ਹੁੰਦਾ ਹਰ ਰੋਜ਼। ਰਸੋਈਏ ਦੀ ਡਿਊਟੀ ਲੱਗੀ ਸੀ ਵੀ ਗਰਮ ਦੁੱਧ ਤਾਂ 100 ਅੰਨ੍ਹੇ ਨੂੰ ਦੁੱਧ ਪਿਆਉਣਾ। ਜਦੋਂ ਉਹਨੇ ਭਾਈ ਕਿਹਾ ਤੇ ਵੀ 100 ਅੰਨ੍ਹੇ ਨੂੰ ਦੁੱਧ ਪਿਆਉਣਾ, ਉਹ ਰੋਜ਼ ਪਿਆਇਆ ਕਰੇ। ਇੱਕ ਦਿਨ ਕੀ ਹੋਇਆ, ਉਹਦੇ ਵਿੱਚ ਸੱਪ ਵਿਸ ਘੋਲ ਗਿਆ ਦੁੱਧ 'ਚ। ਜਦੋਂ 100 ਅੰਨ੍ਹੇ ਨੇ ਦੁੱਧ ਪੀ ਲਿਆ, ਅੰਨ੍ਹੇ ਮਰ ਗਏ ਸਾਰੇ। ਰਾਜੇ ਨੇ ਸੋਚਿਆ ਵੀ ਵੱਡਾ ਪਾਪ ਹੋ ਗਿਆ, ਵੀ ਆਪਾਂ ਪਿੰਡ ਛੱਡ ਦਈਏ ਹੁਣ, ਵੀ ਇਹ ਤਾਂ ਪਾਪ ਆਪਾਂ ਤੋਂ ਰਹਿਣਾ ਹੈ। ਤੁਰਿਆ ਜਾਂਦਾ ਹੈ, ਕਿਸੇ ਪਿੰਡ ਦੇ ਵਿੱਚ ਹਨੇਰਾ ਹੋ ਗਿਆ, ਦਿਨ ਛਿਪ ਗਿਆ। ਰਾਜਾ ਕਹਿੰਦਾ, ਭਾਈ ਮੈਂ ਰਾਤ ਕੱਟਣੀ ਹੈ। ਕਹਿੰਦਾ ਜੀ ਸਾਡੇ ਇੱਕ ਦੋ ਭੈਣ ਭਾਈ ਨੇ, ਰੱਬ ਦੇ ਭਗਤ ਨੇ, ਉਹ ਰੋਟੀ ਪਾਣੀ ਦਿੰਦੇ ਨੇ, ਦਰਵੇਸ਼ੀ ਦੀ ਰਾਤ ਉਹ ਕਟਾਉਂਦੇ ਨੇ। ਕਹਿੰਦਾ ਵੀ ਠੀਕ ਹੈ। ਵਗ ਗਿਆ ਉਹਨਾਂ ਦੇ ਘਰੇ। ਗਿਆ ਜਦੋਂ ਮੰਨ ਕੇ ਚੱਲ ਗਾਹਾਂ ਭਗਤੀ ਤੇ ਬੈਠੇ ਨੇ, ਮੁੰਡੇ ਦੀ ਭਗਤੀ ਖੁੱਲ੍ਹੀ। ਉਹਨੇ ਭੈਣ ਨੂੰ ਕਿਹਾ, ਕਹਿੰਦਾ ਭੈਣੇ ਕੋਈ ਦਰਵੇਸ਼ੀ ਬੈਠਾ, ਪਰਦੇਸੀ ਬੰਦਾ, ਭੋਜਨ ਬਣਾ, ਲੇਕਿਨ ਤੂੰ ਉੱਠ। ਉੱਠ ਕੇ ਕਹਿੰਦੇ ਹਾਂ। ਕਹਿੰਦਾ ਭੈਣੇ ਅੱਜ ਥੋੜ੍ਹਾ ਜਿਹਾ ਵੱਧ ਨਹੀਂ ਲੱਗਣ ਲੱਗਿਆ? ਕਹਿੰਦੀ ਬਾਈ ਇੱਕ ਅੰਨ੍ਹਾ ਨਹੀਂ, 100 ਅੰਨ੍ਹਾ ਮਰਿਆ ਕਿਸੇ ਰਾਜੇ ਤੋਂ। ਰਾਜੇ ਨੇ ਆਖਿਆ ਵੀ ਇਹ ਤਾਂ ਗੱਲ ਸੋਚ ਸਮਝ ਕੇ ਚੱਲਾਂਗੇ ਆਪਾਂ, ਇਹ ਤਾਂ ਆਪਾਂ ਤੋਂ ਹੋਇਆ ਕੰਮ। ਕਹਿੰਦੀ ਉਹਦਾ ਫੈਸਲਾ ਹੋ ਰਿਹਾ ਸੀ ਅਦਾਲਤ 'ਚ ਤਾਂ ਹਾਂ। ਕਹਿੰਦੀ ਉਹ ਸੁਣਦੀ ਤੀ ਮੈਂ। ਕਹਿੰਦੀ ਉਹ ਕਹਿੰਦਾ ਭਾਈ ਫਿਰ ਫੈਸਲਾ ਹੋ ਗਿਆ? ਕਹਿੰਦੀ ਨਾ ਜੀ, ਅਧੂਰਾ ਰਹਿ ਗਿਆ, ਕੱਲ੍ਹ ਨੂੰ ਹੋਊ। ਕਹਿੰਦਾ ਭਾਈ ਫੈਸਲਾ ਸੁਣ ਕੇ ਜਾਊਂ ਫਿਰ ਮੈਂ। ਕਹਿੰਦਾ ਕੋਈ ਨਾ ਸੁਣਾ ਦਿਆਂਗੇ ਜੀ ਭਾਈ, ਜਿਵੇਂ ਫੈਸਲਾ ਹੋਊ ਦੱਸ ਦਿਆਂਗੇ। ਹੁਣ ਮੰਨ ਕੇ ਚੱਲ ਦੂਜੇ ਦਿਨ ਲੱਗਣ ਲੱਗਿਆ, ਭਗਤੀ ਤੇ ਬੈਠੇ, ਤਾਂ ਫੈਸਲਾ ਤਾਂ ਹੋਣਾ ਹੁੰਦਾ ਹੈ ਅਦਾਲਤ 'ਚ। ਉਧਰੋਂ ਉਸ ਪਿੰਡ ਦਾ 100 ਬੰਦਾ ਸੱਥਾਂ 'ਚ ਇਕੱਠਾ ਹੋ ਕੇ ਕਹਿੰਦੇ ਆਪਾਂ ਕਹਿੰਦੇ ਤੀ ਫਲਾਨਿਆਂ ਦੀ ਕੁੜੀ ਉਹ ਹੈ, ਭਗਤਣੀ ਹੈ, ਫਲਾਨੇ ਢਿਮਕਾ, ਕੱਲ੍ਹ ਦਾ ਰਾਜਾ ਉਹਨਾਂ ਦੇ ਘਰੇ ਗਿਆ, ਹਜੇ ਨਹੀਂ ਨਿਕਲਿਆ। ਨਿੰਦਿਆ ਹੋਣ ਲੱਗ ਗਈ। ਜਦੋਂ ਨਿੰਦਿਆ ਹੋਈ ਤਾਂ ਹਾਂ ਧਰਮਰਾਜ ਨੇ ਕਿਹਾ, ਕਹਿੰਦਾ ਵੀ ਇਹਦਾ ਪਾਪੀ ਕੌਣ ਹੈ? ਵੀ ਸੱਪ ਹੈ? ਕਹਿੰਦੇ ਨਹੀਂ। ਰਾਜਾ ਹੈ? ਨਹੀਂ। ਹੋਰ ਰਸੋਈਆ ਹੈ? ਨਹੀਂ। ਕਹਿੰਦੇ ਹੋਰ ਪਾਪੀ ਕਿਹੜਾ? ਕਹਿੰਦਾ ਉਹ ਆ ਜਿਹੜਾ ਨਿੰਦਕ ਕਰ ਰਹੇ ਨੇ, ਕਿ ਉਹ ਕੁੜੀ ਨੂੰ ਗਲਤ ਬਣਾ ਰਹੇ ਸੀ। ਕਹਿੰਦਾ ਨਿੰਦਕ ਵਾਲਾ ਪਾਪੀ ਹੈ। ਕੁੜੀ ਨੇ ਫੈਸਲਾ ਸੁਣ ਲਿਆ, ਪਾਪ ਕੱਟ ਕੇ ਉੱਥੋਂ ਆ ਗਈ। ਕਹਿੰਦੀ ਲਓ ਜੀ ਸੁਣੋ ਹੁਣ ਫਿਰ ਕੀ ਫੈਸਲਾ ਹੋਇਆ। ਕਹਿੰਦਾ ਹਾਂ ਦੱਸ ਭਈ, ਫੈਸਲਾ ਸੁਣਨ ਦਾ ਮਾਰੀ ਖੜ੍ਹਾ ਮੈਂ। ਕਹਿੰਦੀ ਜੀ ਜਿਹੜਾ 100 ਅੰਨ੍ਹਾ ਮਰਿਆ, ਉਹਦੇ ਚੋਂ ਪਾਪੀ ਨਾ ਤਾਂ ਰਾਜਾ ਹੈ, ਨਾ ਹੀ ਉਹਦੇ ਚੋਂ ਪਾਪੀ ਹੈ ਰਸੋਈਆ, ਨਾ ਹੀ ਪਾਪੀ ਹੈ ਸੱਪ, ਤਿੰਨੇ ਨਹੀਂ ਉਹ ਪਾਪੀ। ਕਹਿੰਦਾ ਫਿਰ ਪਾਪੀ ਕੌਣ ਹੈ? ਕਹਿੰਦੀ ਸਾਡੇ ਪਿੰਡ ਦਾ 100 ਬੰਦਾ ਪਾਪੀ ਹੈ।
ਉਹ ਕਹਿੰਦਾ 100 ਬੰਦਾ ਕਿਵੇਂ ਹੋ ਗਿਆ ਭਾਈ ਪਾਪੀ? ਕਹਿੰਦੀ ਜੀ ਜਿਸ ਵਕਤ ਫੈਸਲਾ ਹੋ ਰਿਹਾ ਸੀ ਉਸ ਵਕਤ ਮੈਨੂੰ ਨਿੰਦੀ ਜਾਂਦੇ ਸੀ, ਉਹਨਾਂ ਨੇ ਪਾਪ ਆਪ ਦੇ ਆਪ ਲੈਤੇ। ਰਾਜਾ ਹੱਸ ਕੇ ਕਹਿੰਦਾ ਭਾਈ ਮੈਥੋਂ ਅੰਨਾ ਮਰੇ ਦੀ। ਕਹਿੰਦੀ ਰਾਜਾ ਨਾ ਜਿੱਧਰੋਂ ਆਇਆ ਉਧਰ ਹੀ ਵਗ ਜਾ, ਤੇਰਾ ਪਾਪ ਕੱਟਿਆ ਗਿਆ। ਰਾਜਾ ਭਾਈ ਤੁਰ ਪਿਆ ਵਿਚਾਰਾ ਆਪਦੇ ਘਰ ਨੂੰ। ਘਰੇ ਆ ਕੇ ਸੂਈਆ ਸੱਦ ਲਿਆ, ਕਹਿੰਦਾ ਵੀ ਆਪਾਂ ਥੋੜਾ ਪਾਪ ਹੋਇਆ। ਪਾਪ ਕਹਿੰਦਾ ਫਲਾਣੇ ਪਿੰਡ ਦੇ 100 ਬੰਦੇ ਨੇ ਲੈ ਲਿਆ, ਆਪਾਂ ਨੂੰ ਪਾਪ ਨਹੀਂ ਲੱਗਦਾ ਹੁਣ ਇਹ ਚੀਜ਼ ਦਾ। ਉਹ ਕਹਿੰਦਾ ਜੀ ਤੁਹਾਨੂੰ ਕੀ ਪਤਾ ਲੱਗ ਗਿਆ? ਕਹਿੰਦਾ ਮੈਂ ਸ਼ਹਿਰ ਛੱਡ ਕੇ ਵਗ ਗਿਆ ਸੀ ਵੀ ਆਪਾਂ ਮੁੜ ਕੇ ਸ਼ਹਿਰ 'ਚ ਵੜਦੇ ਨਹੀਂ। ਕਹਿੰਦਾ ਇੱਕ ਮੈਂ ਬਹੁਤ ਵਧੀਆ ਵਿਦਮਾਨ ਬੰਦੇ ਨੇ ਭੈਣ ਭਰਾ, ਉਹ ਤਾਹਾਂ ਤਾਂ ਦਰਗਾਹ 'ਚ ਹੋ ਜਾਂਦੇ ਨੇ, ਉਹਨਾਂ ਦੀ ਜਿਹੜੀ ਰੂਹ ਹੈ ਨਾ ਦਰਗਾਹ 'ਚ ਹੁੰਦੀ ਆ ਤਾਹਾਂ ਜਦੋਂ ਭਗਤੀ ਦੇ ਬਹਿੰਦੇ ਨੇ। ਕਹਿੰਦਾ ਉਹ ਕੁੜੀ ਨੇ ਮੈਨੂੰ ਫੈਸਲਾ ਦੱਸਿਆ ਫਿਰ ਇਹ ਵੀ ਉਹ 100 ਅੰਨੇ ਦਾ ਪਾਪ ਸਾਡੇ ਪਿੰਡ ਦੇ ਨੂੰ 100 ਬੰਦੇ ਨੂੰ ਲੱਗ ਗਿਆ। ਲੈ ਕੱਟ ਦੇ।